ਅਹ, ਹਾਲ ਹੀ ਵਿੱਚ ਅ, ਤੁਸੀਂ Balwant Singh Rajona ਵਿੱਚ ਐਸਜੀਪੀਸੀ ਔਰ ਅ, ਅਕਾਲੀ ਦਲ ਦਾ ਬਿਆਨ ਵੀ ਪਾਰਲੀਮੈਂਟ ਵਿੱਚ ਵੀ ਉਹ ਮੁੱਦਾ ਉੱਠਿਆ ਸੀ, ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਮੈਂ ਬਹੁਤ ਧੰਨਵਾਦੀ ਹਾਂ ਅਮਿਤ ਸ਼ਾਹ ਜੀ ਦਾ ਜੀ। ਉਹਨਾਂ ਨੇ ਦੇ- ਦੇਸ਼ ਦੇ ਗ੍ਰਹਿ ਮੰਤਰੀ ਹੋ ਕੇ ਉਹਨਾਂ ਨੇ ਬੜਾ ਸਖਤੀ ਨਾਲ ਕਾਨੂੰਨ ਬਣਾਇਆ। ਇਹ ਐਵੇਂ ਹੀ ਚੱਕ ਕੇ ਅਕਾਲੀ ਦਲ ਵਾਲੇ, ਦੇਖੋ ਨਾ, ਇਹਨਾਂ ਨੇ ਤਾਂ ਕਦੇ ਚੀਚੀ ਦੇ ਇਹਨਾਂ ਦੇ ਖੂਨ ਨਹੀਂ ਲੱਗਿਆ। ਭਾਈ ਅਸੀਂ ਸਰਦਾਰ ਬੇਅੰਤ ਸਿੰਘ ਜੀ, ਮੈਨੂੰ ਅੱਜ ਵੀ ਯਾਦ ਆ, ਮੈਂ ਉੱਨੀ ਸਾਲ ਦਾ ਸੀ, ਮੇਰੇ ਮੂਹਰੇ ਸੈਕਟਰੀਏਟ 'ਚ ਬੰਬ ਬਲਾਸਟ ਹੋਇਆ ਤੇ ਇੱਕ ਚੇਅਰ ਤੇ ਚੀਫ ਮਿਨਿਸਟਰ, ਇੱਕ ਕੋਈ- ਦੇਖੋ ਕੋਈ ਵੀ ਐਸਾ ਹੈ ਹੀ ਨਹੀਂ ਸਾਡੇ ਮੂਹਰੇ ਜਿਹੜਾ ਇੱਕ ਚੇਅਰ ਤੇ ਗਵਰਨਮੈਂਟ ਦਾ ਚੇਅਰ ਤੇ ਚੀਫ ਮਿਨਿਸਟਰ ਬੈਠਾ ਅਸੈਸੀਨੇਸ਼ਨ ਹੋ ਗਿਆ ਹੋਵੇ, ਤੇ ਇਹ ਉਹਨੂੰ ਛਡਾਉਣ ਦੀਆਂ ਗੱਲਾਂ ਕਰਦੇ ਨੇ। ਤੇ ਇਸ ਕਰਕੇ ਇਹਨਾਂ ਕੋਲ ਕੋਈ ਮੁੱਦਾ ਨਹੀਂ ਰਿਹਾ, ਇਹਨਾਂ ਕੋਲ ਕੋਈ ਗੱਲ ਨਹੀਂ ਰਹੀ, ਤਾਂ ਇਹ ਰਾਜੋਆਣੇ ਦਾ ਇਸ ਕਰਕੇ ਉਹ ਕੋਈ ਇਸ਼ੂ ਹੈ ਨਹੀਂਗਾ। ਜਿੰਨਾ ਇਹ ਰਾਜੋਆਣੇ ਦੀ ਗੱਲ ਕਰਦੇ ਜਾਣਗੇ, ਇਹ ਓਨਾ ਹੀ ਇਹਨਾਂ ਦੀ ਪਾਰਟੀ ਥੱਲੇ ਜਾਂਦੀ ਰਹੂਗੀ, ਕਿਉਂਕਿ ਉਰੇ ਰੋਜ਼ ਅੱਜ ਵੀ, ਕੱਲ ਵੀ ਇੱਕ ਸਰਪੰਚ ਮਾਰਿਆ ਹੈ, ਦੋ ਦਿਨ ਪਹਿਲਾਂ ਵੀ ਸਰਪੰਚ ਮਾਰਿਆ ਹੈ, ਚਾਰ ਦਿਨ ਪਹਿਲਾਂ ਉਰੇ ਬਹੁਤ ਵੱਡੀ ਲੁੱਟ ਹੋਈ ਆ। ਤੇ ਲੋਕ ਉਰੇ ਜਾਣਦੇ ਆ, ਨਫ਼ਰਤ ਕਰਦੇ ਆ ਇਹੋ ਜਿਹੇ ਬੰਦਿਆਂ ਤੋਂ। ਤੇ ਦੁਨੀਆ ਅ, ਇੰਡੀਆ ਦੀ ਸਭ ਤੋਂ ਵੱਡੀ, ਇਹ ਕਹਿੰਦੇ ਆ ਵੀ ਜੀ ਉਹਨਾਂ ਨੇ ਅਠਾਈ ਅਠਾਈ ਸਾਲ, ਤੀਹ ਤੀਹ ਸਾਲ ਕੱਟ ਲਏ। ਇਹਨਾਂ ਨੂੰ ਇਹ ਕਿਉਂ ਭੁੱਲ ਜਾਂਦੇ ਆ ਵੀ ਉਹ ਵਿੱਚ ਸਭ ਤੋਂ ਵੱਡੀ ਜਿਹੜੀ ਦੇਸ਼ ਦੀ ਟਨਲ ਬੁੜੈਲ ਜੇਲ੍ਹ, ਤੁਸੀਂ ਉਹ ਪੜ੍ਹਿਓ ਸਟੋਰੀ ਵੀ ਕਿਸ ਤਰੀਕੇ ਨਾਲ ਸੌ ਮੀਟਰ ਦੀ ਉਹ ਟਨਲ ਬਣਾ ਕੇ ਚਲੇ ਗਏ ਸੀ। ਜੇ ਉਹ ਬਾਹਰ ਆ ਕੇ ਕਿਸੇ ਦੇ ਬੱਚਿਆਂ ਨੂੰ ਫੇਰ ਬੰਬ ਨਾਲ ਉਹਨਾਂ ਨੇ ਉਡਾਤਾ, ਸਾਡਾ ਤਾਂ ਹੋ ਗਿਆ ਜੋ ਹੋਣਾ ਸੀ, ਜੇ ਪਰ ਕਿਸੇ ਦੇ ਬੱਚਿਆਂ ਨੂੰ ਕੱਲ ਨੂੰ ਫੇਰ ਉਹਨਾਂ ਨੇ ਕਿਸੇ ਮਾਲ 'ਚ ਬੰਬ ਰੱਖਤਾ, ਕਿਸੇ ਥੀਏਟਰ 'ਚ ਬੰਬ ਰੱਖਤਾ, ਕਿਉਂਕਿ ਉਹ ਤਾਂ ਕਹਿੰਦੇ ਆ ਵੀ ਸਾਨੂੰ ਕੋਈ ਪਛਤਾਵਾ ਨਹੀਂ, ਫੇਰ ਦੋਸ਼ੀ ਕੌਣ ਹੋਊਗਾ?